ਧੰਨ ਵਾਹਿਗੁਰੂ ਸਾਹਿਬ ਜੀਓ। ਗੌੜੀ ਮਹਲਾ ਪੰਜਵਾਂ। ਪ੍ਰਭ ਕੇ ਚਰਨ ਮਨ ਮਾਹਿ ਧਿਆਨ, ਸਗਲ ਤੀਰਥ ਮਜਨ ਇਸ਼ਨਾਨ। ਹਰ ਦਿਨ ਹਰ ਸਿਮਰਨ ਮੇਰੇ ਭਾਈ, ਕੋਟ ਜਨਮ ਕੀ ਮਲ ਲਹਿ ਜਾਈ। ਰਹਾਉ। ਹਰ ਕੀ ਕਥਾ ਰਿੱਧ ਮਾਹੇ ਵਸਾਈ, ਮਨ ਬਾਂਛਤ ਸਗਲੇ ਫਲ ਪਾਈ। ਜੀਵਨ ਮਰਨ ਜਨਮ ਪਰਵਾਨ, ਜਾਂ ਕੈ ਹਿਰਦੈ ਵਸੈ ਭਗਵਾਨ। ਕਹੋ ਨਾਨਕ ਸੇਈ ਜਨ ਪੂਰੇ, ਜਿਨਾ ਪ੍ਰਾਪਤ ਸਾਧੂ ਧੂਰੇ। ਕਹੋ ਨਾਨਕ ਸੇਈ ਜਨ ਪੂਰੇ, ਜਿਨਾ ਪ੍ਰਾਪਤ ਸਾਧੂ ਧੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਅਨੇਕਾਂ ਤਰੀਕਿਆਂ ਦੇ ਨਾਲ ਸਾਨੂੰ ਪਰਮੇਸ਼ਰ ਦੇ ਚਰਨਾਂ ਨਾਲ ਜੋੜਦੇ ਹਨ। ਸਾਡਾ ਜਿਹੜਾ ਜੀਵਨ ਹੈ ਦੋ ਚੀਜ਼ਾਂ ਤੇ ਖੜਾ ਹੈ, ਇੱਕ ਹੈ ਸੇਵਾ, ਦੂਸਰਾ ਹੈ ਸਿਮਰਨ। ਜਿਸ ਤਰ੍ਹਾਂ ਪੰਛੀ ਦੇ ਦੋ ਖੰਭ ਹੁੰਦੇ ਆ, ਤੇ ਇੱਕ ਅੱਧਾ ਟੁੱਟਾ ਹੋਵੇ ਤੇ ਫਿਰ ਉਹ ਪੰਛੀ ਉੱਡ ਨਹੀਂ ਸਕਦਾ। ਸਾਡੀ ਜ਼ਿੰਦਗੀ ਜਿਹੜੀ ਆ ਅਧੂਰੀ ਆ ਜੇ ਸਾਡੇ ਕੋਲ ਸੇਵਾ ਸਿਮਰਨ ਨਹੀਂ ਹੈ। ਜੇ ਸਿਮਰਨ ਹੈ, ਸੇਵਾ ਨਹੀਂ ਹੈ, ਤਾਂ ਵੀ ਅਧੂਰਾ। ਇਹ ਜ਼ਿੰਦਗੀ ਦੇ ਦੋ ਥੰਮ੍ਹ ਦਿੱਤੇ ਆ ਸਿੱਖ ਨੂੰ ਗੁਰੂ ਪਾਤਸ਼ਾਹ ਨੇ, ਸੇਵਾ ਤੇ ਸਿਮਰਨ। ਨਾਲ ਨਾਲ ਇਹ ਵੀ ਦੱਸਿਆ ਕਿ ਭਾਈ ਸਿਮਰਨ ਕਰਨ ਦੇ ਨਾਲ, ਪਰਮਾਤਮਾ ਦੀ ਭਗਤੀ ਕਰਨ ਦੇ ਨਾਲ ਸਾਨੂੰ ਪ੍ਰਾਪਤ ਕੀ ਹੁੰਦਾ ਹੈ। ਅੱਜ ਦੇ ਸ਼ਬਦ ਵਿੱਚ ਗੁਰੂ ਮਹਾਰਾਜ ਕਹਿ ਰਹੇ, ਹਰ ਦਿਨ ਹਰ ਸਿਮਰਨ ਮੇਰੇ ਭਾਈ। ਹੇ ਮੇਰੇ ਭਰਾ, ਹਰ ਵੇਲੇ ਹਰ ਦਿਨ ਪਰਮੇਸ਼ਰ ਨੂੰ ਯਾਦ ਕਰ, ਕਿਉਂਕਿ ਪਰਮਾਤਮਾ ਜਿਹੜਾ ਹੈ ਸਾਨੂੰ ਇੰਨੀਆਂ ਬਖਸ਼ਿਸ਼ਾਂ ਕਰਦਾ ਹੈ ਜਿਹੜੀਆਂ ਗਿਣੀਆਂ ਵੀ ਨਹੀਂ ਜਾ ਸਕਦੀਆਂ। ਪਿਛਲੇ ਸ਼ਬਦ ਵਿੱਚ ਵੀ ਗੁਰੂ ਮਹਾਰਾਜ ਨੇ ਸਾਨੂੰ ਸਮਝਾਇਆ ਸੀ ਕਿ ਜਿਸ ਕਾ ਦੀਆ ਪਹਿਨੇ ਖਾਏ, ਵੀ ਜਿਹਦਾ ਦਿੱਤਾ ਹੋਇਆ ਅਸੀਂ ਪਹਿਨਦੇ ਹਾਂ, ਖਾਂਦੇ ਹਾਂ, ਤਿਸ ਸਿਉ ਆਲਸ ਕਿਉ ਬਣੇ ਮਾਏ। ਫਿਰ ਉਹਦੀ ਭਗਤੀ ਕਰਨ ਵਾਸਤੇ ਆਲਸੀ ਕਿਉਂ ਆ? ਖਸਮ ਵਿਸਾਰ ਆਨ ਕਮ ਲਾਗੇ, ਕੌਡੀ ਬਦਲੇ ਰਤਨ ਤਿਆਗੇ। ਇਹ ਜਿਹੜਾ ਰਤਨਾਂ ਵਰਗਾ ਜੀਵਨ ਹੈ, ਇਹਨੂੰ ਕੌਡੀਆਂ ਦੇ ਭਾਅ ਵੇਚ ਰਹੇ ਆ। ਉਹਦਾ ਸਿਮਰਨ ਕਰ, ਉਹਦੀ ਭਗਤੀ ਕਰ। ਔਰ ਇਹ ਵੀ ਗੁਰੂ ਮਹਾਰਾਜ ਨੇ ਸਾਨੂੰ ਸਮਝਾਇਆ, ਕਿਉਂਕਿ ਸਾਡੀ ਬਿਰਤੀ ਲਾਲਚੀ ਹੈ। ਮਹਾਰਾਜ ਕਹਿੰਦੇ ਤੂੰ ਕਰੇਗਾ ਨਾ, ਇੱਕ ਤਿਲ ਨਹੀਂ ਭੰਨੇ ਘਾਲੇ, ਇੱਕ ਤਿਲ ਮਾਤਰ ਵੀ ਤੇਰੀ ਘਾਲਣਾ ਜਿਹੜੀ ਹੈ ਉਹ ਪ੍ਰਮਾਤਮਾ ਅਜਾਈ ਨਹੀਂ ਜਾਣ ਦੇਗਾ। ਉਹਨੂੰ ਯਾਦ ਕਰ, ਪਰਮੇਸ਼ਰ ਦੀ ਭਗਤੀ ਕਰ, ਤੇ ਕੀ ਹੋਏਗਾ? ਹਰ ਦਿਨ ਹਰ ਸਿਮਰਨ ਮੇਰੇ ਭਾਈ, ਕੋਟ ਜਨਮ ਕੀ ਮਲ ਲਹਿ ਜਾਈ। ਇੱਥੇ ਤਾਂ ਗੁਰੂ ਮਹਾਰਾਜ ਕਹਿੰਦੇ ਕਰੋੜਾਂ ਜਨਮਾਂ ਦੀ ਮੈਲ ਉਤਰ ਜਾਏਗੀ ਤੇਰੀ। ਇਹ ਜਿਹੜਾ ਮਨ ਹੈ ਨਾ, ਕਾਲਾ ਸ਼ਾਹ ਹੋਇਆ ਪਿਆ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸ਼ਾਹ।
ਜਿਸ ਤਰ੍ਹਾਂ ਨਾ ਉਹ ਚੀਮਣੀ ਹੁੰਦੀ ਆ ਲਾਲਟੈਨ ਦੀ, ਕਈ ਵੇਲੇ ਧੂਏ ਦੇ ਨਾਲ ਉਹ ਕਾਲੀ ਹੋ ਜਾਂਦੀ, ਪਰ ਅੰਦਰ ਜੋਤ ਜਗਦੀ ਹੁੰਦੀ ਆ, ਪਰ ਦਿਖਦੀ ਨਹੀਂ। ਪਰ ਜਦੋਂ ਅਸੀਂ ਉਹਨੂੰ ਸਾਫ਼ ਕਰਨਾ ਤੇ ਰੋਸ਼ਨੀ ਦਿਖਣ ਲੱਗ ਜਾਂਦੀ। ਮਹਾਰਾਜ ਕਹਿੰਦੇ ਇਹਨੂੰ ਤਾਂ ਮੈਲ ਇੰਨੀ ਲੱਗੀ ਆ, ਇਸ ਕਰਕੇ ਸਤਿਗੁਰ ਨੇ ਆਖਿਆ ਕਿ ਰੋਜ਼ ਬਾਣੀ ਪੜ੍ਹੋ, ਨਿਤ ਨੇਮ, ਨਿਤ ਰੋਜ਼ ਸੰਗਤ ਕਰੋ, ਨਿਤ ਉੱਠ ਗਾਵੋ ਪ੍ਰਭ ਕੀ ਬਾਣੀ। ਕਿਉਂਕਿ ਜੇ ਆਪਾਂ ਇੱਕ ਦਿਨ ਝਾੜੂ ਨਹੀਂ ਮਾਰਦੇ ਨਾ ਘਰ ਦੇ ਵਿੱਚ, ਤੇ ਮਿੱਟੀ ਘੱਟਾ ਆ ਜਾਂਦਾ ਹੈ, ਤੇ ਇਹ ਤਾਂ ਫਿਰ ਮਨ ਹੈ। ਤੇ ਜਿਹਨੂੰ ਸਤਿਗੁਰ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸ਼ਾਹ। ਪਰ ਗੁਰਮਤਿ ਦੇ ਵਿੱਚ ਇਹ ਵੀ ਸਮਝਾਇਆ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਰਨਾ ਹੀ ਨਹੀਂ, ਚਲੋ ਆਖਰੀ ਵਿੱਚ ਹੀ ਕਰਨਾ ਹੈ, ਸਿਰਫ ਸਮਝਾਉਣ ਵਾਸਤੇ ਹੈ। ਜਿਹੜੇ ਬੰਦੇ ਸੋਚਦੇ ਆ ਵੀ ਆਪਾਂ ਤਾਂ ਇੰਨੇ ਪਾਪ ਕਰ ਲਏ, ਹੁਣ ਕੀ ਕਰਨਾ ਪਾਠ ਕਰਕੇ, ਹੁਣ ਬੰਦਗੀ ਕਰਕੇ ਕੀ ਕਰਨਾ, ਹੁਣ ਭਗਤੀ ਕਰਕੇ ਕੀ ਕਰਨਾ, ਹੁਣ ਸਿਮਰਨ ਕਰਕੇ ਕੀ ਕਰਨਾ। ਆਖਰੀ ਸਮੇਂ ਤੱਕ ਜੀਵਨ ਤੇਰਾ ਬਦਲ ਜਾਏਗਾ, ਆਖਰੀ ਸਮੇਂ ਤੱਕ ਵੀ ਬਦਲ ਸਕਦਾ, ਗੁੰਜਾਇਸ਼ ਹੈ, ਪਰਮਾਤਮਾ ਦੀ ਕਿਰਪਾ ਹੋਏ। ਅੱਜ ਦਾ ਪਾਣੀ ਆ ਨਾ, ਪਾਣੀ ਜਿੰਨਾ ਮਰਜ਼ੀ ਗੰਦਾ ਹੋਵੇ, ਅੱਜ ਤਾਂ ਮਸ਼ੀਨਾਂ ਆ ਗਈਆਂ ਨਾ, ਫਿਲਟਰ ਹੋ ਜਾਂਦੇ ਪਾਣੀ, ਪਾਣੀ ਬਿਲਕੁਲ ਸਾਫ਼ ਕਰ ਦਿੰਦੇ। ਤੇ ਮਨ ਜਿੰਨਾ ਵੀ ਗੰਦਾ, ਹੁਣ ਪਾਣੀ ਜਿਹੜਾ ਹੁੰਦਾ, ਪਾਣੀ ਦੇ ਵਿੱਚ ਸੁਗੰਧੀ ਪਾ ਦਿਓ, ਪਾਣੀ ਵਿੱਚੋਂ ਖੁਸ਼ਬੂ ਆਉਂਦੀ। ਪਾਣੀ ਦੇ ਵਿੱਚ ਗੰਦਗੀ ਪਾ ਦਿਓ, ਪਾਣੀ ਬਦਬੂ ਆਏਗੀ। ਪਾਣੀ ਵਿੱਚ ਜਿਹੜਾ ਰੰਗ ਪਾਓਗੇ, ਲਾਲ ਪਾ ਦਿਓ, ਹਰਾ ਪਾ ਦਿਓ, ਜਿਹੜਾ ਪਾਓਗੇ ਉਹ ਰੰਗ ਕਬੂਲ ਕਰ ਲੈ। ਮਨ ਵੀ ਇੱਦਾਂ ਹੀ ਹੈ, ਜਿੱਦਾਂ ਦਾ ਇਹਨੂੰ ਚਲਾਵਾਂਗੇ ਉੱਦਾਂ ਦਾ ਚੱਲ ਪੈਂਦਾ। ਔਰ ਇਹ ਵੀ ਹੈ ਬਾਣੀ ਸਤਿਗੁਰ ਕਹਿੰਦੇ ਆ ਵੀ ਜਿੰਨਾ ਮਰਜ਼ੀ ਗੰਦਾ ਮਨ ਹੈ, ਇਹ ਸਾਫ਼ ਹੋ ਸਕਦਾ। ਕਿੱਦਾਂ ਹੋਵੇਗਾ? ਅੱਜ ਦੇ ਸ਼ਬਦ ਵਿੱਚ ਕਹਿੰਦੇ ਹਰ ਦਿਨ ਹਰ ਸਿਮਰਨ ਮੇਰੇ ਭਾਈ, ਕੋਟ ਜਨਮ ਕੀ ਮਲ ਲਹਿ ਜਾਈ। ਉਹ ਮੈਲ ਜਿਹੜੀ ਹੈ ਅੰਦਰ, ਜਿਹੜੀ ਖੋਟ ਹੈ, ਉਹ ਉਤਰ ਜਾਏ। ਕਦੇ ਸੁਨਿਆਰੇ ਨੂੰ ਪੁੱਛੋ, ਉਹ ਖੋਟਾ ਕਿੱਦਾਂ ਪਹਿਚਾਣਦਾ, ਮੈਲ ਕਿੱਦਾਂ ਲਾਹੁੰਦਾ? ਉਹ ਖਠਾਲੀ ਕੁਟਾਲੀ ਦੇ ਵਿੱਚ ਪਾ ਦਿੰਦਾ, ਥੱਲੇ ਅੱਗ ਬਲਦੀ ਹੈ। ਉਹ ਜਿੰਨੀ ਦੇਰ ਉਹ ਕੁਟਾਲੀ ਦੇ ਵਿੱਚ ਉਹ ਸੋਨਾ ਪਿਆ ਰਹਿੰਦਾ, ਟੱਪਦਾ, ਉਹਦੇ ਵਿੱਚ ਉਛਲਦਾ, ਕਿੰਨੀ ਦੇਰ ਉਛਲਦਾ, ਉਹਨੂੰ ਅੱਗ ਬਾਲੀ ਜਾਂਦਾ।
ਅੱਗ ਬਾਲੀ ਜਾਂਦਾ। ਅੱਜ ਕੱਲ੍ਹ ਤਾਂ ਸਮਾਂ ਬਦਲ ਗਿਆ, ਅੱਜ ਵੀ ਕਈ ਜਗ੍ਹਾ ਤੁਹਾਨੂੰ ਦੇਖਣ ਧੁਣਕੀ ਹੁੰਦੀ ਹੈ ਉਹਨਾਂ ਕੋਲ, ਜਿਹਦੇ ਨਾਲ ਉਹ ਅੱਗ ਬਾਲਦੇ ਥੱਲੇ। ਉਹ ਸੁਨਿਆਰਾ ਦੱਸੇਗਾ ਵੀ ਇਹ ਬਹੁਤ ਭਾਂਡੇ ਦੇ ਵਿੱਚ, ਕੁਠਾਲੀ ਦੇ ਵਿੱਚ ਸੋਨਾ ਜਿਹੜਾ ਹੈ ਨੱਚਦਾ ਹੈ, ਪਰ ਜਿਸ ਵੇਲੇ ਉਹਦੀ ਮੈਲ ਉਤਰ ਜਾਂਦੀ ਹੈ, ਉਹੀ ਸੋਨਾ ਉਹ ਟਿਕ ਜਾਂਦਾ। ਮਨ ਬਹੁਤ ਦੌੜਦਾ, ਬਹੁਤ ਦੌੜਦਾ, ਪਰ ਜਿੱਦਣ ਇਸ ਨੂੰ ਕਰਦੇ ਰਵਾਂਗੇ ਨਾ, ਰੱਬ ਨਾਲ ਜੁੜੇ ਰਵਾਂਗੇ, ਇੱਕ ਦਿਨ ਇਹ ਟਿਕਾਊ ਤੇ ਮਨ ਆਏਗਾ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋ। ਮਨ ਜਿੱਦਾਂ ਭਟਕਦਾ, ਮੈਂ ਹਮੇਸ਼ਾ ਬੇਨਤੀ ਕਰਦਾ, ਜਿੱਦਾਂ ਮੈਂ ਬੈਠਾ, ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਪਰ ਮਨ ਸਾਡਾ ਹੋਰ ਕੁਝ ਸੋਚ ਰਿਹਾ, ਮਨ ਦੇ ਵਿੱਚ ਹੋਰ ਕੁਝ ਚੱਲ ਰਿਹਾ ਤੇ ਬੜਾ ਦੌੜਦਾ। ਮਨ ਦਹ ਦਿਸ ਧਾਵੇ, ਦਸੀ ਪਾਸੇ ਦੌੜਾ ਫਿਰਦਾ। ਮਹਾਰਾਜ ਕਹਿੰਦੇ ਜਿੰਨਾ ਵੀ ਮੈਲਾ ਨਾ, ਇਹ ਪਵਿੱਤਰ ਹੋ ਸਕਦਾ ਹੈ। ਕਿੱਦਾਂ ਹੋਏਗਾ? ਕਹਿੰਦੇ ਹਰ ਦਿਨ ਹਰ ਸਿਮਰਨ ਮੇਰੇ ਭਾਈ, ਕੋਟ ਜਨਮ ਕੀ ਮਲ ਲਹਿ ਜਾਈ। ਕਰੋੜਾਂ ਜਨਮਾਂ ਦੀ ਮੈਲ ਉਤਰ ਜਾਏ। ਆਰੰਭ ਦੇ ਵਿੱਚ ਸਤਿਗੁਰ ਕਹਿੰਦੇ ਪ੍ਰਭ ਕੇ ਚਰਨ ਮਨ ਮਾਹੇ ਧਿਆਨ। ਪ੍ਰਭੂ ਦੇ ਚਰਨਾਂ ਦਾ ਧਿਆਨ ਮਨ ਦੇ ਵਿੱਚ ਧਰ। ਹੁਣ ਪ੍ਰਭੂ ਦੇ ਚਰਨ ਜਿਹੜੇ, ਪ੍ਰਭੂ ਦਾ ਨਾਮ, ਪ੍ਰਭੂ ਦਾ ਉਪਦੇਸ਼, ਉਹਨੂੰ ਆਪਣੇ ਮਨ ਦੇ ਵਿੱਚ ਧਾਰਨ ਕਰ। ਜਦੋਂ ਹੁਣ ਧਿਆਨ ਹੀ ਕੋਈ ਨਹੀਂ ਸਾਡਾ, ਤੇ ਅਸੀਂ ਜੀਵਨ ਦੇ ਵਿੱਚ ਬੜਾ ਧੋਖਾ ਖਾ ਜਾਂਦੇ। ਹਰੇਕ ਚੀਜ਼ ਧਿਆਨ ਮੰਗਦੀ ਹੈ, ਚਾਹੇ ਅਸੀਂ ਘਰ ਦੇ ਵਿੱਚ ਭੋਜਨ ਬਣਾਈਏ, ਕੋਈ ਵੀ ਦੁਨੀਆ ਦਾ ਕੰਮ ਕਰਦੇ, ਕੋਈ ਵੀ ਦੁਨੀਆ, ਜੇ ਧਿਆਨ ਨਹੀਂ ਹੈ ਤੇ ਨੁਕਸਾਨ ਹੈ। ਮਹਾਰਾਜ ਕਹਿੰਦੇ ਪ੍ਰਭ ਕੇ ਚਰਨ ਮਨ ਮਾਹੇ ਧਿਆਨ, ਸਗਲ ਤੀਰਥ ਮਜਨ ਇਸ਼ਨਾਨ। ਸਾਰੇ ਤੀਰਥਾਂ ਦਾ ਇਸ਼ਨਾਨ ਦਾ ਤੈਨੂੰ ਫਲ ਮਿਲ ਜਾਏਗਾ, ਤੈਨੂੰ ਦੌੜਨ ਦੀ ਲੋੜ ਨਹੀਂ। ਜਿਹੜੇ ਲੋਕੀ ਲਾਲਚ ਦਿੰਦੇ ਸੀ ਨਾ 68 ਤੀਰਥਾਂ ਤੇ ਇਸ਼ਨਾਨ ਕਰਨਾ, ਫਲਾਨੀ ਜਗ੍ਹਾ ਜਾਣਾ, ਸਤਿਗੁਰੂ ਕਹਿੰਦੇ ਪ੍ਰਮਾਤਮਾ ਦਾ ਧਿਆਨ ਧਰ, ਤੇਰਾ ਅੰਦਰ ਇਸ਼ਨਾਨ ਹੋ ਜਾਏਗਾ। ਰੋਜ਼ ਪੜ੍ਹਦੇ ਹੋ, ਸੁਣਿਆ ਮੰਨਿਆ ਮਨ ਕੀਤਾ ਭਾਉ। ਮੈਲ ਅੰਦਰ ਹੈ ਤੇ ਉਹਨੂੰ ਧੋਣ ਦਾ ਸਾਧਨ ਵੀ ਅੰਦਰ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਜਦੋਂ ਮੈਲ ਉਤਰ ਗਈ ਨਾ, ਉਦੋਂ ਮੈਂ ਨਹੀਂ ਕਹੇਗਾ, ਕਹਿੰਦਾ ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਪ੍ਰਭ ਕੇ ਚਰਨ ਮਨ ਮਾਹੇ ਧਿਆਨ, ਸਗਲ ਤੀਰਥ ਮਜਨ ਇਸ਼ਨਾਨ। ਹੁਣ ਲੋਕਾਂ ਨੂੰ ਇਹ ਵੀ ਭੁਲੇਖਾ ਸੀ, ਅੱਜ ਵੀ ਹੈ, ਵੀ ਸ਼ਾਇਦ ਨਹਾਉਣ ਦੇ ਨਾਲ ਮਨ ਪਵਿੱਤਰ ਹੋ ਜਾਂਦਾ ਹੈ। ਸਤਿਗੁਰੂ ਨੇ ਬਾਣੀ ਦੇ ਵਿੱਚ ਆਰੰਭ ਦੇ ਵਿੱਚ ਸਮਝਾਇਆ, ਸੋਚਾ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਜੇ ਮੈਂ ਲੱਖਾਂ ਵਾਰੀ ਵੀ ਇਸ਼ਨਾਨ ਕਰਾਂ, ਸਰੀਰ ਨੂੰ ਧੋਵਾਂ, ਤੇ ਮੇਰਾ ਮਨ ਨੂੰ ਫਰਕ ਕੋਈ ਨਹੀਂ ਪੈਣਾ। ਆ ਪੜ੍ਹਦੇ ਸੁਖਮਨੀ ਸਾਹਿਬ ਦੇ ਵਿੱਚ, ਸੋਚ ਕਰੇ ਦਿਨ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਇਸ ਦੇਹੀ ਕੋ ਉਹ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਜਲ ਧੋਵੇ ਬਹੁ ਦੇਹ ਅਨੀਤ, ਸੁਧ ਕਾਂ ਹੋਏ ਕਾਚੀ ਭੀਤ। ਕਹਿੰਦੇ ਕਿੱਥੇ ਪਵਿੱਤਰ ਹੋ ਸਕਦਾ? ਨਹਾਉਣ ਦੇ ਨਾਲ ਸਰੀਰ ਜ਼ਰੂਰ ਪਵਿੱਤਰ ਹੋ ਜਾਏਗਾ, ਸਰੀਰ ਸਾਫ਼ ਹੋ ਸਕਦਾ। ਅਸੀਂ ਇਹਨੂੰ ਵੀ ਹੋਰ ਪਾਸੇ ਲੈ ਗਏ। ਹੱਥ ਧੋਣੇ ਕਹਿੰਦੇ ਜੀ ਸੁੱਚੇ ਕਰ ਲਓ, ਹੱਥ ਸਾਫ਼ ਕਰਨੇ ਆ, ਸਰੀਰ ਸਾਫ਼ ਕਰਨਾ, ਸਫਾਈ ਕਰਨੀ ਹੈ। ਸੁੱਚਾ ਤਾਂ ਮਨ ਕਰਨਾ। ਉਹ ਮਨ ਸੁੱਚਾ ਹੋਏਗਾ ਪਰਮਾਤਮਾ ਦੀ ਭਗਤੀ ਕਰਨ ਨਾਲ, ਸਿਮਰਨ ਕਰਨ ਦੇ ਨਾਲ। ਭਾਵੇਂ ਜਿੰਨੇ ਮਰਜ਼ੀ ਤੁਸੀਂ ਤੀਰਥਾਂ ਤੇ ਭਟਕੀ ਜਾਓ, ਸਤਿਗੁਰੂ ਕਹਿੰਦੇ ਪਵਿੱਤਰ ਨਹੀਂ ਹੋਏਗਾ। ਪ੍ਰਭ ਕੇ ਚਰਨ ਮਨ ਮਾਹੇ ਧਿਆਨ, ਸਗਲ ਤੀਰਥ ਮਜਨ ਇਸ਼ਨਾਨ। ਜਦੋਂ ਤੀਰਥਾਂ ਦਾ ਇਸ਼ਨਾਨ ਕਰੇਗਾ, ਕਿਹੜਾ ਤੀਰਥ? ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਪਰਮਾਤਮਾ ਦਾ ਨਾਮ ਹੀ ਅਸਲੀ ਤੀਰਥ ਹੈ। ਭਟਕਣ ਦੀ ਜ਼ਰੂਰਤ ਨਹੀਂ। ਗੁਰੂ ਮਹਾਰਾਜ ਦਾ ਕਿਹਾ ਨਾ, ਪੜ੍ਹਦੇ ਤੁਸੀਂ ਸਾਰੇ ਪੜ੍ਹਦੇ ਹੋ, ਕਹਿੰਦੇ ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੈ ਨਾਏ ਕਰੀ। ਹੁਣ ਅਕਸ਼ਰ ਜਦੋਂ ਵੇਲੇ ਬੋਲਣੇ ਅਸੀਂ ਨਾ, ਬਾਣ ਅੱਖਰ ਉਹੀ ਹੁੰਦੇ ਆ। ਜਦੋਂ ਉੱਪਰ ਪੜ੍ਹਦੇ ਆ ਪਾਣੀ ਪੰਜਵੀਂ ਪੌੜੀ ਦੇ ਵਿੱਚ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਪਰ। ਨਾਏ ਮਤਲਬ ਨਾਮ। ਇੱਥੇ ਪੜ੍ਹਨਾ ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੈ ਨਾਏ ਕਰੀ। ਮੈਂ ਨਹਾ ਕੇ ਕੀ ਕਰਨਾ? ਤੇ ਮੇਰੇ ਗੁਰੂ ਨੂੰ ਤਾਂ ਭਾਉਂਦਾ ਹੀ ਨਹੀਂ। ਗੁਰੂ ਮਹਾਰਾਜ ਨੇ ਕਿਹਾ, ਹੁਣ ਸਾਡੇ ਲੋਕ ਸਵਾਲ ਕਰ ਸਕਦੇ ਆ ਵੀ ਅਸੀਂ ਵੀ ਤਾਂ ਨਹਾਉਂਦੇ ਆ ਨਾ ਤੇ ਜਾ ਕੇ ਸਰੋਵਰਾਂ ਦੇ ਵਿੱਚ। ਸਰੋਵਰਾਂ ਦਾ ਇੱਕ ਉਪਦੇਸ਼ ਸੰਦੇਸ਼ ਸੀ। ਸਰੋਵਰ ਇਸ ਕਰਕੇ ਬਣਾਏ ਸੀ, ਇੱਕ ਤਾਂ ਪਾਣੀ ਦੀ ਘਾਟ ਹੁੰਦੀ ਸੀ। ਅੱਜ ਕੱਲ੍ਹ ਤਾਂ ਹਰੇਕ ਕਮਰੇ ਵਿੱਚ ਤੁਹਾਨੂੰ ਬਾਥਰੂਮ ਮਿਲ ਜਾਏਗਾ ਨਾ, ਚਲੇ ਜਿੱਥੇ ਮਰਜ਼ੀ ਗੁਰਦੁਆਰੇ ਚਲੇ ਜਾਓ। ਸਰੋਵਰ ਇਸ ਕਰਕੇ ਸੀ ਵੀ ਇੱਕ ਜਗ੍ਹਾ ਸਾਰੇ ਇਸ਼ਨਾਨ ਕਰਨਗੇ, ਅੰਦਰੋਂ ਮਨ ਦੀ ਮੈਲ ਉਤਰ ਜਾਏਗੀ ਕਿ ਇਹ ਵੱਡਾ ਹੈ, ਮੈਂ ਛੋਟਾ ਹਾਂ। ਇਸ ਕਰਕੇ ਬਰਾਬਰ ਦੀ ਸਮਾਨਤਾ ਵਾਸਤੇ ਗੁਰੂ ਮਹਾਰਾਜ ਨੇ ਸਰੋਵਰ ਤਿਆਰ ਕੀਤੇ, ਬੌਲੀਆਂ ਤਿਆਰ ਕੀਤੀਆਂ, ਖੂਹ ਤਿਆਰ ਕੀਤੇ। ਇੱਕ ਜਗ੍ਹਾ ਪਾਣੀ ਪੀਓ, ਭਾਵੇਂ ਕੋਈ ਛੋਟਾ ਹੈ।
ਭਾਵੇਂ ਕੋਈ ਵੱਡਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮਾਤਮਾ ਦੇ ਨਾਮ ਦੇ ਨਾਲ ਹੀ ਅੰਦਰ ਤੁਹਾਡਾ ਧੋਤਾ ਜਾਏ। ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੈ ਨਾਹਿ ਕਰੀ। ਸੁਣਿਆ ਮੰਨਿਆ ਮਨ ਕੀਤਾ ਭਾਉ। ਬੜੀ ਸੋਹਣੀ ਉਦਾਹਰਨ ਦਿੰਦੇ ਸੀ ਮਸਕੀਨ ਸਾਹਿਬ। ਇੱਕ ਹੈ ਸੁਣਨਾ, ਇੱਕ ਹੈ ਮੰਨਣਾ, ਇੱਕ ਹੈ ਪ੍ਰੇਮ। ਇਲਾਹਾਬਾਦ ਜਾਓ ਨਾ, ਉੱਥੇ ਕਹਿੰਦੇ ਤਰਵੈਣੀ, ਗੰਗਾ ਜਮਨਾ ਤੇ ਤੀਸਰੀ ਨਦੀ ਥੱਲਿਓਂ ਪੈਦਾ ਹੋਈ ਹੈ, ਅੰਦਰੋਂ ਪ੍ਰਗਟ ਹੋਈ, ਉਹਨੂੰ ਕਹਿੰਦੇ ਸਰਸਵਤੀ। ਕਹਿੰਦੇ ਸੁਣਨਾ ਕੀ ਹੈ ਗੰਗਾ, ਮੰਨਣਾ ਕੀ ਹੈ ਜਮਨਾ, ਤੇ ਅੰਦਰ ਕੀ ਪੈਦਾ ਹੋਏਗਾ? ਪ੍ਰੇਮ। ਸੁਣਿਆ ਮੰਨਿਆ ਮਨ ਕੀਤਾ ਭਾਉ। ਫਿਰ ਬਾਹਰ ਨਹੀਂ, ਬਾਹਰ ਜਾ ਕੇ ਨਹੀਂ ਨਹਾਏਗਾ ਇਸ਼ਨਾਨ। ਕਹਿੰਦੇ ਅੰਤਰਗਤ ਤੀਰਥ ਮਲ ਨਾਉ, ਅੰਦਰ ਧੋਤਾ ਜਾਏਗਾ, ਅੰਦਰ ਮੈਲ ਉਤਰ ਜਾਏਗੀ। ਫਿਰ ਕਹੇਗਾ ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਇੱਥੇ ਭਗਤ ਦਾ ਅਰਥ ਹੈ ਭਗਤੀ। ਹੁਣ ਭਗਤ ਸ਼ਬਦ ਆਪਾਂ ਪੜ੍ਹਦੇ ਹਮੇਸ਼ਾ, ਮੈਂ ਬੇਨਤੀ ਕਰਦਾ, ਤਿੰਨ ਤਰ੍ਹਾਂ ਦਾ ਭਗਤ ਆਉਂਦਾ, ਭੱਬਾ ਗੱਗਾ ਤੱਤਾ। ਇੱਕ ਹੁੰਦਾ ਭੱਬਾ ਗੱਗਾ ਤੱਤੇ ਨੂੰ ਔਂਕੜ, ਇੱਕ ਹੁੰਦਾ ਭੱਬਾ ਗੱਗਾ ਤੱਤੇ ਨੂੰ ਸਿਹਾਰੀ। ਤਿੰਨਾਂ ਦੇ ਅਰਥ ਅਲੱਗ-ਅਲੱਗ ਹੈ। ਉਚਾਰਨ ਅਸੀਂ ਭਗਤ ਕਰਨਾ। ਜਦੋਂ ਭਗਤ ਭੱਬਾ ਗੱਗਾ ਤੱਤਾ ਹੁੰਦਾ, ਜਿੱਦਾਂ ਪੜ੍ਹਦੇ ਨਾ ਹਰ ਜੁਗ ਜੁਗ ਭਗਤ ਉਪਾਇਆ, ਮਤਲਬ ਜ਼ਿਆਦੇ ਭਗਤਾਂ ਦੀ ਗੱਲ ਕੀਤੀ, ਬਹੁ ਵਚਨ ਹੈ। ਜਿੱਥੇ ਤੱਤੇ ਨੂੰ ਔਂਕੜ ਆਏਗਾ, ਭੱਬਾ ਗੱਗਾ ਤੱਤੇ ਨੂੰ ਔਂਕੜ, ਉਹਦਾ ਅਰਥ ਹੈ ਇੱਕ ਭਗਤ ਦੀ ਗੱਲ ਕੀਤੀ। ਜਦੋਂ ਭਗਤ ਦੇ ਤੱਤੇ ਨੂੰ ਸਿਹਾਰੀ ਆਉਂਦੀ ਹੈ, ਉਹਦਾ ਅਰਥ ਹੁੰਦਾ ਭਗਤੀ। ਤੇ ਕੀ ਆਖਿਆਗਾ? ਕਹਿੰਦੇ ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤ ਮਤਲਬ ਇੱਥੇ ਭਗਤੀ ਨਹੀਂ ਹੁੰਦੀ, ਬਿਨ ਗੁਣ ਕੀਤੇ ਭਗਤ ਨਾ ਹੋਏ। ਸਤਿਗੁਰੂ ਕਹਿੰਦੇ ਪ੍ਰਭ ਕੇ ਚਰਨ ਮਨ ਮਾਹੇ ਧਿਆਨ, ਸਗਲ ਤੀਰਥ ਮਜਨ ਇਸ਼ਨਾਨ। ਹਰ ਦਿਨ ਹਰ ਸਿਮਰਨ ਮੇਰੇ ਭਾਈ, ਹਰ ਦਿਨ ਪਰਮੇਸ਼ਰ ਦਾ ਸਿਮਰਨ ਕਰ। ਤੇ ਮਨ ਜਿਹੜਾ ਨਾ ਲਾਲਚੀ ਹੈ, ਕੀ ਮਿਲੇਗਾ? ਕੋਟ ਜਨਮ ਕੀ ਮਲ ਲਹਿ ਜਾਈ, ਕਰੋੜਾਂ ਜਨਮਾਂ ਦੀ ਕੀਤੀ ਹੋਈ ਮੈਲ ਇਕੱਠੀ ਜਿਹੜੀ ਹੈ ਨਾ ਉਹ ਤੇਰੀ ਲਹਿ ਜਾਏਗੀ। ਕੋਟ ਜਨਮ ਕੀ ਮਲ ਲਹਿ ਜਾਈ ਰਹਾਓ, ਹਰ ਕੀ ਕਥਾ ਰਿੱਧ ਮਾਹੇ ਵਸਾਈ। ਜਿਨ੍ਹਾਂ ਨੇ ਹਰੀ ਦੀ ਕਥਾ, ਕਥਾ ਦਾ ਮਤਲਬ ਸਿਫਤ ਸਲਾਹ, ਜਿਨ੍ਹਾਂ ਨੇ ਆਪਣੇ ਹਿਰਦੇ ਦੇ ਵਿੱਚ ਵਸਾਈ ਹੈ ਨਾ ਗੁਰੂ ਦੇ ਉਪਦੇਸ਼ ਨੂੰ। ਹਰ ਕੀ ਕਥਾ ਰਿੱਧ ਮਾਹੇ ਵਸਾਈ, ਮਨ ਬਾਂਛਤ ਸਗਲੇ ਫਲ ਪਾਈ। ਉਹਨਾਂ ਨੇ ਮਨ ਬਾਂਛਤ ਫਲ ਪ੍ਰਾਪਤ ਕਰ ਲਏ, ਜਿਨ੍ਹਾਂ ਨੇ ਸਤਿਗੁਰ ਦੀ ਸਿਫਤ ਸਲਾਹ ਆਪਣੇ ਹਿਰਦੇ ਦੇ ਵਿੱਚ ਵਸਾਉਣੀ ਕੀਤੀ।
ਭਾਵੇਂ ਉਹਨਾਂ ਦੇ ਕੋਲ ਕੁਛ ਵੀ ਨਹੀਂ ਹੈ, ਪਰਮਾਤਮਾ ਉਹਨਾਂ ਨੂੰ ਗੁਣਾਂ ਦੇ ਨਾਲ ਭਰਪੂਰ ਕਰ ਦਿੰਦਾ। ਉਹ ਗੁਰੂ ਸਮਰੱਥ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਜਦੋਂ ਆਪਾਂ ਅੱਜ ਵੀ ਦਰਸ਼ਨ ਕਰਨ ਜਾਂਦੇ ਹਾਂ, ਗੋਬਿੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਆ ਰਹੇ ਸੀ। ਉੱਥੇ ਰਸਤੇ ਦੇ ਵਿੱਚ ਪਿੰਡ ਪੈਂਦਾ ਸੀ, ਖਾਨਪੁਰ ਪਿੰਡ ਸੀ। ਅੱਜ ਉਸ ਪਿੰਡ ਦਾ ਨਾਮ ਛਾਪੜੀ ਸਾਹਿਬ ਹੈ। ਤੇ ਸ਼ਾਮ ਦਾ ਹੀ ਸਮਾਂ ਸੀ, ਹਨੇਰਾ ਜਿਹਾ ਹੋਣ ਲੱਗ ਗਿਆ ਤੇ ਉੱਪਰੋਂ ਬਰਸਾਤ ਹੋਣੀ ਸ਼ੁਰੂ ਹੋ ਗਈ ਤੇ ਠੰਡ ਦਾ ਮੌਸਮ ਸੀ। ਔਰ ਜਿਹੜੇ ਪ੍ਰਮੁੱਖ ਸਿੱਖ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਨਾਲ ਸਨ, ਔਰ ਸਾਰਾ ਪਿੰਡ ਸਖੀ ਸਰਵਰ ਨੂੰ ਪੂਜਦਾ ਸੀ, ਉੱਥੇ ਸਿੱਖ ਨਹੀਂ ਸੀ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਇੱਕ ਦਰਖਤ ਥੱਲੇ ਬਹਿ ਗਏ, ਸੰਘਣਾ ਦਰਖਤ ਸੀ। ਭਾਈ ਬਿਧੀ ਚੰਦ ਨੇ ਆਖਿਆ, ਮਹਾਰਾਜ ਮੈਂ ਪੁੱਛ ਕੇ ਆਉਣਾ, ਕੋਈ ਤਾਂ ਹੋਏਗਾ ਨਾ ਇਸ ਪਿੰਡ ਦੇ ਵਿੱਚ। ਜਦੋਂ ਗਏ, ਕੋਈ ਸ਼ਾਮ ਦਾ ਸਮਾਂ, ਕੋਈ ਸ਼ਰਾਬ ਪੀ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ, ਸਭ ਮੌਜ ਮਸਤੀ ਵਿੱਚ ਲੱਗੇ ਹੋਏ। ਪਰ ਦੋ ਚਾਰ ਇਕੱਠੇ ਬੈਠੇ ਬਜ਼ੁਰਗ, ਉਹਨਾਂ ਨੂੰ ਪੁੱਛਿਆ, ਕਹਿਣ ਲੱਗੇ ਵੀ ਕੌਣ? ਕਹਿੰਦੇ ਗੁਰੂ ਅਰਜਨ ਦੇਵ ਜੀ। ਤੇ ਪ੍ਰਚਾਰ ਤੋਂ ਇੰਨੇ ਦੁਖੀ ਸਨ, ਸਿੱਖੀ ਦੇ ਪ੍ਰਚਾਰ ਤੋਂ, ਕਹਿੰਦੇ ਵੀ ਅਸੀਂ ਤਾਂ ਸਖੀ ਸਰਵਰ ਨੂੰ ਪੂਜਦੇ ਹਾਂ, ਕਬਰਾਂ ਨੂੰ ਪੂਜਦੇ ਹਾਂ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਜਿਹਨੂੰ ਮੰਨਦੇ ਹੀ ਨਹੀਂ ਆ ਤੇ ਅਸੀਂ ਉਹਨੂੰ ਜਗ੍ਹਾ ਵੀ ਨਹੀਂ ਦੇ ਸਕਦੇ। ਬਿਧੀ ਚੰਦ ਜੀ ਵਾਪਸ ਆ ਗਏ। ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਤੈਨੂੰ ਕਿਹਾ ਸੀ ਨਾ, ਨਾ ਜਾ। ਕਹਿਣ ਲੱਗਾ ਨਹੀਂ ਸਤਿਗੁਰੂ ਮਹਾਰਾਜ, ਚਲੋ ਜਿਸ ਤਰ੍ਹਾਂ ਤੁਹਾਡੀ ਮਰਜ਼ੀ। ਥੋੜ੍ਹਾ ਸਮਾਂ ਹੋਇਆ, ਥੋੜ੍ਹਾ ਕੁ ਸਮਾਂ ਹੋਇਆ ਤੇ ਇੱਕ ਸਿੱਖ ਆ ਰਿਹਾ ਸੀ, ਉਹਦਾ ਨਾਮ ਇਤਿਹਾਸ ਵਿੱਚ ਭਾਈ ਹੇਮਾ ਲਿਖਿਆ। ਉਹ ਪਿੰਡ ਤੋਂ ਬਾਹਰ ਰਹਿੰਦਾ ਸੀ, ਪਰ ਉਹ ਜਿੰਨਾ ਗਰੀਬ ਸੀ ਓਨਾ ਹੀ ਦਿਲ ਦਾ ਅਮੀਰ ਸੀ, ਓਨਾ ਸਿੱਖੀ ਉਹਦੇ ਕੋਲ ਬਹੁਤ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਜੀ ਇੱਥੇ ਬੈਠੇ ਹੋ, ਜੋ ਹੈ ਨਾ ਮੇਰੇ ਕੋਲ, ਆਪ ਜੀ ਚਰਨ ਪਾਓ, ਪ੍ਰਸ਼ਾਦਾ ਵੀ ਛਕਾਓ। ਉਹ ਸਮੇਂ ਦੇ ਵਿੱਚ ਅੱਜ ਤਾਂ ਬਿਜਲੀ ਵਾਲੀਆਂ ਮਸ਼ੀਨਾਂ ਆ ਗਈਆਂ ਨਾ, ਤੇ ਉਹ ਅੱਗੇ ਆਟਾ ਜਦੋਂ ਪੀਂਹਦੇ ਸੀ, ਦਾਣੇ ਪੀਂਹਦੇ ਸੀ, ਤੇ ਉਹ ਹੱਥ ਦੇ ਨਾਲ ਚੱਕੀਆਂ, ਉਹ ਕੰਮ ਇਹ ਕਰਦਾ ਸੀ ਉਹ ਸਿੱਖ। ਲੋਕੀ ਦਾਣਾ ਦੇ ਜਾਂਦੇ ਸੀ ਤੇ ਉਹਨੂੰ ਆਟੇ ਨੂੰ ਦਾਣੇ ਪੀਸ ਕੇ ਫਿਰ ਉਹ ਆਟਾ ਤਿਆਰ ਕਰਦਾ ਸੀ। ਬੜੀ ਮਿਹਨਤ ਲੱਗਦੀ ਹੁੰਦੀ ਸੀ। ਉਹ ਕਰਦਾ ਦੇਖੋ ਕਿੱਡਾ, ਮੈਂ ਕਹਿ ਰਿਹਾ ਨਾ, ਦਿਲ ਦਾ ਬੜਾ ਅਮੀਰ ਸੀ। ਉਹਦੀ ਭਾਵਨਾ ਸੀ, ਅੱਜ ਵੀ ਸਿੱਖਾਂ ਦੀ ਭਾਵਨਾ ਵੀ ਘੱਟੋ ਘੱਟ ਸਿੱਖ ਦੇ ਘਰੋਂ ਕੋਈ ਭੁੱਖਾ ਨਾ ਜਾਵੇ। ਉਹ ਇਤਿਹਾਸ ਵਿੱਚ ਪੜ੍ਹ ਕੇ ਹੈਰਾਨ ਹੋ ਗਿਆ ਮੈਂ ਵੀ। ਉਹ ਕਹਿੰਦੇ ਤਿੰਨ ਫੁਲਕੇ ਬਣਾਉਂਦਾ ਸੀ, ਤਿੰਨ ਫੁਲਕੇ ਬਣਾਉਂਦਾ ਸੀ, ਇੱਕ ਖਾਂਦਾ ਸੀ ਤੇ ਦੋ ਰੱਖ ਲੈਂਦਾ ਸੀ। ਸ਼ਾਮ ਤੱਕ ਦੇਖਦਾ ਸੀ, ਜੇ ਕੋਈ ਨਹੀਂ ਆਉਂਦਾ ਸੀ ਫਿਰ ਰਾਤੀ ਛਕ ਲੈਂਦਾ ਸੀ, ਵੀ ਆਏ ਗਏ ਵਾਸਤੇ ਦੋ ਪ੍ਰਸ਼ਾਦੇ ਤਿਆਰੇ ਰੱਖਦਾ ਸੀ।
ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਪੁੱਛਦਾ ਹੈ, ਮਹਾਰਾਜ ਚਲੋ। ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਅਸੀਂ ਚਲੇ ਜਾਣਾ, ਬਰਸਾਤ ਬੰਦ ਹੋਈ ਜਾਂ ਰਾਤੀ ਨਿਕਲ ਜਾਂਗੇ ਤੇ ਸਵੇਰੇ ਚਲੇ ਜਾਣਾ। ਕਹਿਣ ਲੱਗਾ ਨਹੀਂ ਸਤਿਗੁਰੂ ਜੀ, ਛੋਟੀ ਜਿਹੀ ਮੇਰੀ ਝੌਂਪੜੀ ਆ, ਛੋਟੀ ਜਿਹੀ ਛਪੜੀ ਆ, ਉੱਥੇ ਚਰਨ ਪਾਓ। ਤੇ ਉਹਦੇ ਕੋਲ ਇਹਨਾਂ ਕੱਪੜੇ ਵੀ ਕੋਈ ਨਹੀਂ ਸੀ ਸਾਧ ਸੰਗਤ ਜੀ, ਇੱਕ ਉਹਨੇ ਜਿਹੜਾ ਚੋਲਾ ਪਾਇਆ ਸੀ ਤੇ ਇੱਕ ਉਹਦੇ ਕੋਲ ਕੰਬਲੀ ਸੀ, ਉਹ ਵੀ ਫਟੀ ਹੋਈ ਸੀ। ਤੇ ਬਰਸਾਤ ਬੰਦ ਹੋਈ ਤੇ ਲੈ ਕੇ ਚਲਾ ਗਿਆ। ਮੰਜਾ ਡਾਹਿਆ ਤੇ ਜਿਹੜੀ ਕੰਬਲੀ ਸੀ ਨਾ, ਉਹ ਕੰਬਲੀ ਉੱਪਰ ਵਿਛਾਈ ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਉੱਥੇ ਬਿਠਾਇਆ। ਗੁਰੂ ਮਹਾਰਾਜ ਦੇ ਸਾਹਮਣੇ ਪ੍ਰਸ਼ਾਦੇ ਤਿਆਰ ਕਰਦਾ ਹੈ, ਮਹਾਰਾਜ ਜੀ ਨੂੰ ਪ੍ਰਸ਼ਾਦੇ ਛਕਾਉਂਦਾ ਹੈ। ਤੇ ਸਵੇਰ ਹੁੰਦੀ ਆ ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਤੁਹਾਡੀ ਸੇਵਾ ਨਹੀਂ ਕਰ ਸਕਿਆ, ਮੇਰੇ ਗਰੀਬ ਦੇ ਕੋਲ ਆਹੀ ਕੁਛ ਸੀ। ਤੇ ਮਹਾਰਾਜ ਕਹਿੰਦੇ ਤੂੰ ਬਹੁਤ ਅਮੀਰ ਹੈ। ਵਿਦਵਾਨਾਂ ਦੀਆਂ ਅਲੱਗ-ਅਲੱਗ ਰਾਏ ਆ, ਕਈ ਵਿਦਵਾਨ ਲਿਖਦੇ ਕਿ ਉੱਥੇ 2 ਸ਼ਬਦ ਉਚਾਰੇ, ਕਈ ਕਹਿੰਦੇ 3 ਸ਼ਬਦ ਉਚਾਰਨ ਕੀਤੇ। ਮਹਾਰਾਜ ਕਹਿੰਦੇ ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤ ਹੀ ਕਾਮਨਾ ਧੌਲ ਹਰ ਜਿਤ ਹਰ ਬਿਸਰੈ। ਉਹ ਪਿੰਡ ਖਾਨਪੁਰ ਤੋਂ ਨਾ ਅੱਜ ਉਹ ਛਾਪੜੀ ਸਾਹਿਬ ਬਣ ਗਿਆ। ਕਹਿਣ ਦਾ ਭਾਵ ਹੈ ਕਿ ਜਿਸ ਵੇਲੇ ਉਹ ਸਤਿਗੁਰੂ ਦੇਖਦਾ, ਨੀਅਤ ਦੇਖਦਾ, ਤੇ ਮਹਾਰਾਜ ਬਖਸ਼ਿਸ਼ ਕਰਦੇ। ਕਹਿੰਦੇ ਜਿਨ੍ਹਾਂ ਨੇ ਉਹਦੀ ਸਿਫਤ ਸਲਾਹ ਨੂੰ ਆਪਣੇ ਮਨ ਦੇ ਵਿੱਚ ਵਸਾਇਆ ਨਾ, ਹਰ ਕੀ ਕਥਾ ਰਿੱਧ ਮਾਹੇ ਵਸਾਈ, ਕੀ ਮਿਲਦਾ ਮਨ ਬਾਂਛਤ ਸਗਲੇ ਫਲ ਪਾਈ। ਉਹਦੇ ਉਪਦੇਸ਼ ਨੂੰ ਸੁਣ ਕੇ ਹਿਰਦੇ ਦੇ ਵਿੱਚ ਵਸਾਉਣਾ ਤੇ ਤਬਦੀਲੀ ਹੋ ਜਾਂਦੀ ਹੈ ਜੀਵਨ ਦੇ ਵਿੱਚ। ਬਹੁਤ ਵੱਡੀ ਜੀਵਨ ਦੇ ਵਿੱਚ ਸਫਲਤਾ ਮਿਲਦੀ ਹੈ, ਕਾਮਯਾਬੀ ਉਹਨੂੰ ਮਿਲਦੀ ਹੈ ਜਿਹੜਾ ਉਹਨੂੰ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ। ਸਤਿਗੁਰੂ ਕਹਿੰਦੇ ਆ, ਸੁਣ ਉਪਦੇਸ਼ ਹਿਰਦੇ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਜਦੋਂ ਅਸੀਂ ਸੁਣ ਕੇ ਮਨ ਦੇ ਵਿੱਚ ਵਸਾਇਆ ਤੇ ਆਪਣੇ ਆਪ ਜੀਵਨ ਜਿਹੜਾ ਸੀ ਉਹ ਬਦਲਾਓ ਦੇ ਵਿੱਚ ਆ ਜਾਂਦਾ। ਤੇ ਕਿਉਂਕਿ ਗੁਰੂ ਇੰਨਾ ਸਮਰੱਥ ਹੈ, ਕੱਲ੍ਹ ਆਪਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਪੁਰਬ ਮਨਾਉਣ ਜਾ ਰਹੇ ਹਾਂ ਤੇ ਗੁਰੂ ਨੂੰ ਕਹੋ ਤਾਂ ਸਹੀ, ਗੁਰੂ ਤਾਂ ਇੰਨਾ ਸਮਰੱਥ ਹੈ, ਗੁਰੂ ਤਾਂ ਗੂੰਗਿਆਂ ਦੇ ਕੋਲੋਂ ਵੀ, ਉਹ ਸੀ ਨਾ ਛੱਜੂ ਝੀਵਰ ਜਿਹੜਾ ਗੂੰਗਾ ਵੀ ਸੀ ਤੇ ਬਹਿਰਾ ਵੀ ਸੀ। ਅੱਜ ਉਹ ਨਿਸ਼ਾਨੀ ਆ ਅੰਬਾਲੇ ਦੇ ਕੋਲ, ਅੰਬਾਲੇ ਤੋਂ 8 ਕਿਲੋਮੀਟਰ ਹੈ ਗੁਰਦੁਆਰਾ ਪੰਜੋਖੜਾ ਸਾਹਿਬ। ਜਦੋਂ ਸਤਿਗੁਰੂ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਾਂਦੇ, ਉੱਥੇ ਪੰਡਤ ਲਾਲ ਚੰਦ ਸੀ, ਉਹਨੂੰ ਹੰਕਾਰ ਹੋ ਗਿਆ ਵੀ ਇਹ ਦੋ ਨਾਮ ਰੱਖੀ ਫਿਰਦੇ ਆ। ਤੋ ਸਾਡੇ ਕ੍ਰਿਸ਼ਨ ਜੀ ਨੇ ਤਾਂ ਰਨ ਭੂਮੀ ਵਿੱਚ ਗੀਤਾ ਦਾ ਉਚਾਰਨ ਕੀਤਾ ਸੀ, ਇਹਨਾਂ ਨਾਮ ਰੱਖਿਆ ਹਰ ਕ੍ਰਿਸ਼ਨ। ਮੈਨੂੰ ਇਹਦੇ ਬਾਣੀ ਗੀਤਾ ਤੋਂ ਸੁਣਾਈ ਦੇਣ ਪਾਠ ਕਰਕੇ।
ਮਹਾਰਾਜ ਜੀ ਨੇ ਬੁਲਾ ਲਿਆ, ਸ਼ੰਕਾ ਨਹੀਂ ਰਹਿਣ ਦਿੰਦਾ ਗੁਰੂ। ਕਹਿਣ ਲੱਗੇ ਪੰਡਤ ਜੀ ਦੱਸੋ ਕੀ ਕਰਨਾ? ਕਹਿੰਦਾ ਮੈਨੂੰ ਤੁਸੀਂ ਗੀਤਾ ਦਾ ਪਾਠ ਕਰਕੇ ਸੁਣਾ ਦਿਓ। ਮਹਾਰਾਜ ਕਹਿਣ ਲੱਗੇ ਜੇ ਮੈਂ ਕਰ ਦਿੱਤਾ ਤੇ ਤੂੰ ਕਹੇਂਗਾ ਵੀ ਇਹਨਾਂ ਨੇ ਗੁਰੂ ਬਣਨ ਵਾਸਤੇ ਸਿੱਖਿਆ ਸੀ, ਤੂੰ ਇਦਾਂ ਕਰ, ਜਿਹਦੇ ਕੋਲੋਂ ਤੂੰ ਕਰਾਉਣਾ ਚਾਹੁੰਦਾ ਅਸੀਂ ਉਹਦੇ ਕੋਲ ਕਰਾ ਲੈਣਾ। ਉਹ ਬੜਾ ਗਿਆਨਵਾਨ ਤਾਂ ਸੀ, ਸ਼ਰਾਰਤੀ ਵੀ ਸੀ, ਤੇ ਉਹ ਇਦਾਂ ਦਾ ਬੰਦਾ ਲੱਭ ਕੇ ਲਿਆਇਆ ਤੇ ਜਿਹੜਾ ਗੂੰਗਾ ਵੀ ਸੀ ਤੇ ਬਹਿਰਾ ਵੀ ਸੀ, ਨਾ ਸੁਣ ਸਕਦਾ ਸੀ ਤੇ ਨਾ ਬੋਲ ਸਕਦਾ ਸੀ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਉਹਦੇ ਉੱਪਰ ਆਪਣੀ ਕਿਰਪਾ ਬਰਸਾਈ, ਛੜੀ ਰੱਖੀ। ਕਹਿਣ ਲੱਗੇ ਭਾਈ ਛੱਜੂ, ਇਹਦੇ ਗੀਤਾ ਦਾ ਪਾਠ ਕਰਕੇ ਸੁਣਾ ਦੇ ਤੇ ਨਾਲੇ ਗੀਤਾ ਦੇ ਅਰਥ ਕਰਕੇ ਸੁਣਾ ਦੇ। ਸ਼ਲੋਕ ਪੜ੍ਹੇ ਨਾਲ ਉਹ ਅਰਥ ਕਰੇ, ਇੱਕ ਸ਼ਲੋਕ ਪੜ੍ਹੇ ਨਾਲ ਅਰਥ ਕਰੇ। ਹੱਥ ਜੁੜ ਗਏ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਢਹਿ ਪਿਆ ਤੇ ਮਹਾਰਾਜਾ ਸਿੱਖ ਬਣਿਆ। ਬਾਅਦ ਵਿੱਚ ਉਹ ਅਯੁੱਧਿਆ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਰਿਹਾ ਭਾਈ ਲਾਲ ਚੰਦ ਜਿਹੜਾ ਸੀ। ਕਹਿਣ ਦਾ ਭਾਵ ਹੈ ਕਿ ਗੁਰੂ ਸਮਰੱਥ ਹੈ, ਗੁਰੂ ਕਿਰਪਾ ਕਰਦਾ, ਉਹ ਗੂੰਗਿਆਂ ਦੇ ਕੋਲ, ਬਹਿਰਿਆਂ ਕੋਲ ਕਰਾ ਸਕਦਾ ਹੈ। ਸਾਨੂੰ ਤਾਂ ਉਹਨੇ ਜ਼ਬਾਨ ਵੀ ਦਿੱਤੀ ਹੈ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਮੈਂ ਹਮੇਸ਼ਾ ਬੇਨਤੀ ਕਰਦਾ, ਪਾਠ ਕਰਨ ਲੱਗਿਆਂ ਨਿਤਨੇਮ ਕਰੋ, ਭਾਵੇਂ Sahaj Paath ਕਰੋ, ਅਰਦਾਸ ਕਰੋ ਕਿ ਸਤਿਗੁਰੂ ਮਹਾਰਾਜ ਤੂੰ ਕਰਾਉਣਾ, ਤੂੰ ਕਿਰਪਾ ਕਰਨੀ ਹੈ। ਪਰ ਹੁੰਦਾ ਕੀ ਹੈ, ਆਮ ਕਰਕੇ ਭਾਵੇਂ ਸਾਡੇ ਮੂੰਹ ਦੇ ਵਿੱਚ ਚੜ੍ਹਿਆ ਹੋਇਆ ਜਾਂ ਅਸੀਂ ਵੈਸੇ ਬੋਲ ਦਿੰਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਲਿਆ। ਹੁਣ ਕੋਈ ਬੱਚਾ ਕਹੇ ਮੈਂ ਟੀਚਰ ਨੂੰ ਪੜ੍ਹ ਕੇ ਆ ਗਿਆ, ਹੋ ਸਕਦਾ ਕੋਈ ਕਹੇ ਮੈਂ ਟੀਚਰ ਨੂੰ ਪੜ੍ਹ ਕੇ ਆ ਗਿਆ, ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹ ਲਿਆ। ਤੇ ਗੁਰੂ ਗ੍ਰੰਥ ਸਾਹਿਬ ਨੂੰ ਕੌਣ ਹੁੰਦੇ ਅਸੀਂ ਪੜ੍ਹਨ ਵਾਲੇ? ਅਸੀਂ Guru Granth Sahib Ji ਦੇ ਕੋਲੋਂ ਪੜ੍ਹਨਾ ਹੈ, ਅਸੀਂ ਗੁਰੂ ਦੇ ਕੋਲੋਂ ਮੱਤ ਲੈਣੀ ਹੈ। ਅਸੀਂ ਗੁਰੂ ਨੂੰ ਪੜ੍ਹਨ ਵਾਲੇ ਕੌਣ ਹੁੰਦੇ ਹਾਂ? ਗੁਰੂ ਨੇ ਸਾਨੂੰ ਪੜ੍ਹਾਉਣਾ ਹੈ। ਤੇ ਉਹ ਜਦੋਂ ਪੜ੍ਹਾਉਂਦਾ ਨਾ ਫਿਰ ਬਹੁਤ ਵੱਡੀ ਬਖਸ਼ਿਸ਼। ਜਦੋਂ ਅਸੀਂ ਪੜ੍ਹਦੇ ਹਾਂ ਗਲਤੀਆਂ ਕਰਦੇ ਹਾਂ, ਜਦੋਂ ਉਹ ਪੜ੍ਹਾਉਂਦਾ ਹੈ, ਜਦੋਂ ਉਹ ਬਖਸ਼ਿਸ਼ ਕਰਕੇ ਪੜ੍ਹਾਉਂਦਾ ਹੈ ਤੇ ਬਹੁਤ ਕਿਰਪਾ ਕਰ ਦਿੰਦਾ ਹੈ। ਅੱਜ ਛੱਜੂ ਝੀਵਰ ਕਿੰਨੀ ਕਿਰਪਾ ਹੋਈ ਭਾਈ ਹਿੰਮਤ ਸਿੰਘ ਜੀ ਪੰਜ ਪਿਆਰਿਆਂ ਵਿੱਚੋਂ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੋਏ, ਜਿਹੜੇ ਫਿਰ ਗੁਰੂ ਮਹਾਰਾਜ ਦੇ ਅੱਗੇ ਸੀਸ ਭੇਟਾ ਕੀਤਾ। ਤੇ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਹਰ ਕੀ ਕਥਾ ਰਿੱਧ ਮਾਹੇ ਬਸਾਈ, ਮਨ ਬਾਂਛਤ ਸਗਲੇ ਫਲ ਪਾਈ। ਫਿਰ ਕੀ ਹੁੰਦਾ? ਜੀਵਨ ਮਰਨ ਜਨਮ ਪਰਵਾਨ। ਉਹਦਾ ਜੀਵਨ, ਉਹਦਾ ਮਰਨ, ਉਹਦਾ ਜਨਮ ਸਫਲ ਹੋ ਜਾਂਦਾ ਹੈ। ਜੀਵਨ ਮਰਨ ਜਨਮ ਪਰਵਾਨ ਕਿਹਦਾ ਹੁੰਦਾ? ਜਾਂ ਕੇ ਹਿਰਦੈ ਵਸੇ ਭਗਵਾਨ, ਜਿਹਦੇ ਹਿਰਦੇ ਦੇ ਵਿੱਚ ਰੱਬ ਵਸਦਾ। ਕਹੋ ਨਾਨਕ ਸੇਈ ਜਨ ਪੂਰੇ, ਜਿਨ੍ਹਾਂ ਪ੍ਰਾਪਤ ਸਾਧੂ ਧੂਰੇ। ਸਾਧੂ ਦੀ ਧੂਰ, ਜਿਨ੍ਹਾਂ ਨੂੰ ਗੁਰੂ ਦੇ ਉਪਦੇਸ਼ ਮਿਲ ਗਏ, ਉਹ ਮਨੁੱਖ ਪੂਰੇ ਹੋ ਗਏ, ਉਹਨਾਂ ਦੇ ਉੱਪਰ ਪ੍ਰਮਾਤਮਾ ਕਿਰਪਾ ਕਰ ਦਿੱਤੀ। ਕਹੋ ਨਾਨਕ ਸੇਈ ਜਨ ਪੂਰੇ, ਜਿਨ੍ਹਾਂ ਪ੍ਰਾਪਤ ਸਾਧੂ ਤੋਰੇ। ਤੇ ਗੁਰੂ ਮਹਾਰਾਜ ਕਹਿੰਦੇ ਕਰਨਾ ਕੀ ਹੈ? ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕਰ ਰਹੇ ਆ, ਹਰ ਦਿਨ ਹਰ ਸਿਮਰਨ ਮੇਰੇ ਭਾਈ, ਕੋਟ ਜਨਮ ਕੇ ਮਲ ਲਹਿ ਜਾਈ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।